ਇਹਨਾਂ ਦਾ ਤਾਂ ਬੈਕ ਉਹ ਭਈਆ ਮਾਮਰੀਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇਣਾ ਆਪਣੇ ਮਾਰ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ ਅੱਜ ਤੁਹਾਨੂੰ ਬਤਾ ਦਈਏ ਆਪਣੇ ਬਾਪ ਨੂੰ ਕਿਦਾਂ ਦੱਸਣਾ ਦੱਸਣਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ ਕਦੇ ਵੀ ਇਕੱਲੀ ਨਾ ਖੜੋ ਮੇਰਾ ਭਰਾ ਜਿੰਨੇ ਵੀ ਆ ਸਾਰੇ तेरे ਸੁਣ ਰਹੇ ਆ ਆਪਣੇ ਮਾਪੇ ਦੀ ਕਦਰ ਕਰਿਆ ਕਰੋ ਬਣਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਆ ਤਰੇ ਮਾਫ ਕਰਦੇ ਹੋ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਸਮਛਾਰ ਕਰਨ ਆ ਆ ਕਦੀ ਵੀ ਮਾਪੇ ਫਿਰ ਦਾਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅੱਗੇ ਬੇਨ ਦਫਨਾਉਣ ਲੱਗੇ ਆ ਜੀ ਆਖਰੀ ਆ ਬਸ ਮਾ ਕਰਿਓ ਬੋਲੇ ਚੱਲਿਆ ਪਰ ਆਪਣੇ ਮਾਪੇ ਦੀ ਕਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਭਾਈ ਪਲੀਜ਼ ਇਹਨਾਂ ਭਾਈ ਇੱਕ ਮਿੰਟ ਭਾਈ ਗੱਲ ਸੁਣ ਗਿਓ ਇੱਕ ਮਿੰਟ ਦੀ ਭਾਈ ਇੱਕ ਮਿੰਟ ਘਰ ਇਹ ਹੀ ਅਸਲੀ ਇੱਕ ਮਿੰਟ ਭਾਈ ਇੱਕ ਮਿੰਟ ਗੱਲ ਸੁਣੋ ਪਹਿਲਾਂ ਘਰ ਇਹ ਹੀ ਅਸਲੀ ਇੱਥੇ ਜਾਣਾ ਹਰੇਕ ਨੇ ਕਿਸੇ ਨੇ ਇੱਕ ਤੋਂ ਇਲਾਵਾ ਕਿਸੇ ਗੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਲਾ ਕੇ ਚੱਲਦੇ ਇੱਕ ਜਣੇ ਚੱਲਦੇ ਇੱਕ ਲਾਈਨੋਂ ਕਹਿਉਂਦਾ ਅਸੀਂ ਆਪਣੀ ਮਾਂ ਦੇ ਨੇ ਅਸੀਂ ਆਪਣੇ ਭਾਈ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਹ ਕਰਕੇ ਉਧਰ ਦੀ ਆਜੋ ਸੋ ਇਹ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਾ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਖੀਰ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਦਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਨਹੀਂ ਗੱਡੇ ਮੇਰੀ ਮੋਤ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਗੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨਿਣਾਉਂਦਾ ਸੀ ਐਦਾਂ ਐਦਾਂ ਕਰਕੇ ਸਿਰ ਮਾਰ ਕੇ ਨਿਣਾਇਆ ਅੱਜ ਅਸੀਂ ਆਪਣੇ ਬਾਪ ਨੂੰ ਐਦਾਂ ਐਦਾਂ ਸਿਰ ਮਾਰ ਕੇ ਨਿਣਾਇਆ 40 ਫੀਲਿੰਗ ਦਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹਨਾਂ ਨਾਲ ਆਪਣੇ ਬਾਪ ਨੂੰ ਆਦੀ ਮੇਰੇ ਮਨ ਤੇ ਆਦਾ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪਾਂ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਰਦੇ ਇਹ ਕਦੀ ਨਹੀਂ ਆਉਣੇ ਦੁਆਰਾ ਪੁਲੀਸ ਆਪਣੇ ਬਾਪਾਂ ਦਾ ਖਿਆਲ ਰੱਖੋ ਤੁਸੀਂ ਉਹਨਾਂ ਨੂੰ ਕਦੀ ਉੱਚੀ ਵਾਲਾ ਬੋਲੋ ਮਨ ਨੂੰ ਚਲੀ ਮਾਰਾ ਬੋਲ ਮਾਲ ਸਾਹਿਬ ਤੁਸਨ ਮੈਂ ਜਿਗਰਾ ਬਲੋਂ ਨਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਆ ਪਰ ਪਚਾਏ ਮੈਂ ਕਬਰ ਦੇ ਵਿੱਚ ਖੜਾ ਰੋ ਰਿਆ ਪਰ ਮੈਂ ਮਾਵਾ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੋੜੂਗਾ ਉਹ ਡੂੜੂਗਾ ਉਹ ਦਿੱਤ ਕਿ ਨਹੀਂ ਹੋ ਸਕਦੀ ਕਦੀ ਜਿਨੇ ਆਪਣੇ ਮਾਵਾ ਬਣ ਜਿਨੇ ਆਪਣੇ ਮਾਵਾ ਬਣ ਦਾ ਦਿਲ ਠੰਡਾ ਨਹੀਂ ਲ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪੂ ਸ਼ਹਾਦਾ ਆ ਸਹੰਜਾ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਜਿੰਨੀ ਇਜ਼ਤ ਕਰਦੇ ਹੋ ਪੋਡਕਾਸਟਰ ਦੇ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਸੈਕ ਉਹ ਬਈਆ ਬਾਮਰੀਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇਣਾ ਆਪਣੇ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪੂ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੀ ਕਦੀ ਜ਼ਿੰਦਗੀ ਅਰਦਾਂ ਨੂੰ ਮਤਾਂ ਦੇ ਆਪਣੇ ਬਾਪੂ ਨੂੰ ਕਿੰਦਾ ਦਫਨਾਉਣਾ ਚੋਰਾ ਨਹੀਂ ਮਰਦੇ ਜ਼ਿੰਦਗੀ ਚ ਕਦੀ ਕਦੇ ਵੀ ਅਣਗਹਿਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਬਾਬ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਅਰੇ ਮਾਪੇ ਕਰ ਦਿਓ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਬਾਂ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਬਾਪ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਂ ਬਾਪ ਨੂੰ ਸ਼ਮਸ਼ਾਨ ਘਰ ਕਦੀ ਵੀ ਮਾਪਾਬਾ ਫਿਰ ਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਸੇ ਵੀ ਬਾਕੀ ਹੁਣ ਸਾਡੇ ਅੱਗੇ ਆਪੇ ਨੂੰ ਦਫਨਾਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪਾਬਾ ਦੀ ਗਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਭਾਈ ਪਲੀਜ਼ ਇਹਨਾਂ ਭਾਈ ਇੱਕ ਮਿੰਟ ਬਾਈ ਗੱਲ ਸੁਣ ਕੇ ਇੱਕ ਮਿੰਟ ਜੀ ਭਾਈ ਇੱਕ ਮਿੰਟ